ਹਾਂਜੀ ਦੋਸਤੋ, ਜੇ ਤੁਹਾਨੂੰ ਜ਼ਿੰਦਗੀ ਦੀ ਕੁੱਤੇ ਕੁੱਤੇ ਤੋਂ ਦੋ ਮਿੰਟ ਹੱਸਣ ਵਾਸਤੇ ਟਾਈਮ ਮਿਲ ਗਿਆ ਤਾਂ ਜੀ ਤੁਹਾਡਾ ਸਵਾਗਤ ਹੈ ਸਾਡੇ ਚੈਨਲ ਵਿੱਚ। ਜਿਨ੍ਹਾਂ ਨੇ ਅਜੇ ਤਾਈਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਵੀਰੇ, ਸਬਸਕ੍ਰਾਈਬ ਕਰ ਲਓ ਤੇ ਘੰਟੀ ਵਾਲਾ ਜਿਹੜਾ ਬਟਨ ਆ ਉਹਨੂੰ ਦੱਬਣਾ ਨਾ ਭੁੱਲਣਾ। ਦੋਸਤੋ ਕੀ ਹੋਇਆ ਜੀ, ਇੱਕ ਵਾਰ ਇੱਕ ਪਿੰਡ ਦੇ ਵਿੱਚ ਇੱਕ ਸਾਧ ਰਹਿਣ ਆ ਗਿਆ ਜੀ। ਸਾਧ ਨੇ ਬਾਰ-ਬਾਰ ਇੱਕ ਝੋਪੜੀ ਪਾ ਲਈ ਫਰੋਟੇ ਦੇ ਹੇਠਾਂ, ਤਾਂ ਲੋਕ ਸਾਧ ਨੂੰ ਆਪਦੇ ਘਰੇ ਰੋਟੀ ਤੇ ਬੁਲਾਉਣ ਲੱਗ ਗਏ ਜੀ। ਵੱਡਾ ਪਿੰਡ ਸੀ ਜੀ, ਕਿਤੇ ਕੋਈ ਬੁਲਾ ਲਿਆ ਕਰੇ, ਕਿਤੇ ਕੋਈ ਬੁਲਾ ਲਿਆ ਕਰੇ। ਸਾਧ ਨੇ ਕਿਹਾ ਤਾਂ ਸਵਾਦ ਹੀ ਆ ਗਿਆ। ਸਾਧ ਰੋਟੀ ਖਾਇਆ ਕਰੇ ਤੇ ਦੂਜੀ ਆਪਦੇ ਨਾਲ ਲੈ ਆਇਆ ਕਰੇ, ਖਾ ਕੇ ਰੋਟੀ ਕੱਪੜਾ ਲੈ ਕੇ ਪੈ ਜਾ ਕਰੇ, ਫੇਰ ਉੱਠ ਖੜਾ ਕਰੇ, ਫੇਰ ਰੋਟੀ ਖਾ ਕੇ ਫੇਰ ਪੈ ਜਾ ਕਰੇ। ਸਾਧ ਦੇ ਵਧੀਆ ਦਿਨ ਲੰਘਣ ਲੱਗੇ ਜੀ। ਸਾਧ ਦੇ ਸਾਹਮਣੇ ਖਾਲੀ ਥਾਂ ਪਈ ਸੀ ਜੀ, ਉੱਥੇ ਜਵਾਕ ਪਿੰਡ ਦੇ ਜਿਹੜੇ ਸੀ ਖੇਡਣ ਆਉਂਦੇ ਸੀ। ਚਲੋ ਸਾਧ ਵੀ ਨਿਗਾਹ ਰੱਖਣ ਲੱਗ ਗਿਆ ਵੀ ਕਿਹੜੇ ਘਰ ਨੇ ਵੀਹ ਦਿਨ ਹੋ ਗਏ, ਦਸ ਦਿਨ ਹੋ ਗਏ ਰੋਟੀ ਖਵਾਈ ਨੂੰ, ਉਹਨਾਂ ਦੇ ਜਵਾਕ ਨੂੰ ਕਹਿ ਦਿਆ ਕਰੇ ਉੱਥੇ ਵੀ ਮੈਂ ਕੱਲ੍ਹ ਨੂੰ ਤੁਹਾਡੇ ਰੋਟੀ ਖਾਣ ਆਉਂਗਾ। ਚਲੋ ਜੀ ਐਂ ਸਾਧ ਦੇ ਵਧੀਆ ਦਿਨ ਟੱਪਦੇ ਰਹੇ। ਸਾਧ ਨੇ ਦੇਖਿਆ ਵੀ ਸਾਰਾ ਪਿੰਡ ਰੋਟੀ ਖਵਾਉਂਦਾ, ਇੱਕ ਘਰ ਉਹਨੇ ਦੇਖਿਆ ਵੀ ਇਹਨੇ ਕਦੇ ਰੋਟੀ ਤੇ ਮੈਨੂੰ ਨਹੀਂ ਬੁਲਾਇਆ। ਤਾਂ ਜੀ ਉਹਨਾਂ ਦਾ ਜਵਾਕ ਉੱਥੇ ਖੇਡਣ ਆਉਂਦਾ ਸੀ। ਸਾਧ ਉਹ ਜ- ਮੁੰਡੇ ਨੂੰ ਕਹਿੰਦਾ, ਕਹਿੰਦਾ ਕਰਮੇ ਯਾਰ, ਕਹਿੰਦਾ ਸਾਰੇ ਪਿੰਡ ਨੇ ਮੈਨੂੰ ਰੋਟੀ ਖਵਾਈ ਆ, ਸਾਰਾ ਪਿੰਡ ਰੋਟੀ ਤੇ ਖ- ਬੁਲਾਉਂਦਾ ਮੈਨੂੰ, ਪਰ ਕਹਿੰਦਾ ਤੁਹਾਡੇ ਘਰਦਿਆਂ ਨੇ ਕਦੇ ਮੈਨੂੰ ਰੋਟੀ ਨਹੀਂ ਖਵਾਈ। ਚਲੋ ਜੀ ਜਵਾਕ ਸੀ, ਉਹ ਘਰੇ ਜਾ ਕੇ ਆਪਦੀ ਮਾਂ ਨੂੰ ਕਹਿੰਦਾ, ਕਹਿੰਦਾ ਬੇਬੇ ਮੈਨੂੰ ਬਾਬਾ ਕਹਿੰਦਾ ਗਾ ਵੀ ਤੁਸੀਂ ਮੈਨੂੰ ਕਦੇ ਰੋਟੀ ਨਹੀਂ ਖਵਾਈ, ਸਾਰੇ ਪਿੰਡ ਨੇ ਰੋਟੀ ਖਵਾਈ ਆ। ਚਲੋ ਉਹਦੀ ਬੇਬੇ ਕਹਿੰਦੀ ਪੁੱਤ ਗੱਲ ਇਹ ਹੈ ਵੀ ਤੇਰੇ ਪਿਓ ਦਾ ਜਿਹੜਾ ਸੁਭਾਅ ਗਾ ਉਹ ਭੈੜਾ ਗਾ, ਇਹ ਜੱਟ ਕੱਬਾ ਗਾ, ਜੇ ਇਹ ਸਾਧਾਂ ਸੂਧਾਂ ਨੂੰ ਪਸੰਦ ਨਹੀਂ ਕਰਦਾ ਤਾਂ ਕਰਕੇ ਮੈਂ ਨਹੀਂ ਬੁਲਾਉਂਦੀ, ਵੀ ਇਹ ਨਾਲੇ ਤਾਂ ਮੇਰੀਆਂ ਲੱਤਾਂ ਕੁੱਟੂ ਨਾਲੇ ਸਾਧ ਦੀਆਂ ਕੁੱਟੂ ਜੇ ਮੈਂ ਕਿਤੇ ਰੋਟੀ ਤੇ ਬੁਲਾ ਲਿਆ। ਚਲੋ ਜੀ ਸਾਧ ਕਿੱਥੇ ਮੁੜਨ ਵਾਲਾ। ਸਾਧ ਫੇਰ ਕਹਿੰਦਾ, ਕਹਿੰਦਾ ਕਰਮੇ ਯਾਰ ਤੁਸੀਂ ਨਹੀਂ ਕਦੇ ਰੋਟੀ ਤੇ ਬੁਲਾਉਂਦੇ। ਚਲੋ ਜਵਾਕ ਸੀ ਜੀ, ਫੇਰ ਆਪਦੀ ਬੇਬੇ ਨੂੰ ਜਾ ਕੇ ਕਹਿੰਦਾ, ਕਹਿੰਦਾ ਬੇਬੇ ਸਾਧ ਮੈਨੂੰ ਰੋਜ਼ ਹੀ ਕਹਿੰਦਾ ਬਾਬਾ ਵੀ ਤੁਸੀਂ ਰੋਟੀ ਤੇ ਨਹੀਂ ਬੁਲਾਉਂਦੇ। ਤੇ ਉਹਦੀ ਮਾਂ ਕਹਿੰਦੀ ਕੋਈ ਨਾ ਪੁੱਤ, ਕਹਿੰਦੀ ਕਿਸੇ ਦਿਨ ਆਪਾਂ ਬੁਲਾਵਾਂਗੇ ਰੋਟੀ ਤੇ। ਚਲੋ ਜੀ ਇੱਕ ਦਿਨ ਜੱਟ ਨੂੰ ਪੈ ਗਿਆ ਕੰਮ। ਜੱਟ ਕਹਿੰਦਾ ਵੀ ਮੈਂ ਦੇਖ ਕੱਲ੍ਹ ਨੂੰ ਜਾ ਕੇ ਆਉਣਾ ਸ਼ਹਿਰ, ਮੈਨੂੰ ਬੈਂਕ 'ਚ ਕੰਮ ਆ। ਉਹ ਜੱਟੀ ਕਹਿੰਦੀ ਠੀਕ ਹੈ ਜੀ। ਚਲੋ ਜੱਟੀ ਨੇ ਆਪਦੇ ਮੁੰਡੇ ਨੂੰ ਕਿਹਾ, ਕਹਿੰਦੀ ਕਰਮੇ ਐਂ ਕਰ ਪੁੱਤ, ਤੂੰ ਬਾਬੇ ਨੂੰ ਸੁਨੇਹਾ ਲਾਇਆ ਵੀ ਕੱਲ੍ਹ ਨੂੰ ਤੂੰ ਸਾਡੇ ਰੋਟੀ ਖਾਣ ਆ ਜੀ। ਚਲੋ ਜੀ ਕਰਮਾ ਗਿਆ, ਜਾ ਕੇ ਬਾਬੇ ਨੂੰ ਕਹਿੰਦਾ ਵੀ ਬਾਬਾ ਕੱਲ੍ਹ ਨੂੰ ਤੂੰ ਸਾਡੇ ਰੋਟੀ ਖਾਣ ਆ ਜੀ ਸਵੇਰੀ। ਬਾਬੇ ਨੇ ਕਿਹਾ ਲੈ ਵੀ ਸਵਾਦ ਆ ਗਿਆ। ਦੂਜੇ ਦਿਨ ਜੀ ਜੱਟ ਸਵੇਰੀ ਬੈਂਕ ਨੂੰ ਲੰਘ ਗਿਆ, ਉਧਰੋਂ ਸਾਧ ਵੀ ਆ ਗਿਆ ਦਾਤਨ ਦੂਤਨ ਕਰਕੇ ਨਹਾ ਨੂਹ ਕੇ ਵੀ ਖਾ ਕੇ ਆਉਣਾ ਖੀਰ ਪੂੜੇ। ਤੇ ਜੱਟੀ ਬਾਬੇ ਨੂੰ ਕਹਿੰਦੀ, ਕਹਿੰਦੀ ਬਾਬਾ ਜੀ ਗੱਲ ਇਹ ਹੈ ਵੀ ਜਿਹੜਾ ਮੇਰੇ ਘਰ ਵਾਲਾ ਜੱਟ ਆ ਨਾ, ਕਹਿੰਦੀ ਇਹ ਬਾਹਲਾ ਕੱਬਾ, ਇਹ ਸਾਧਾਂ ਨੂੰ ਬਾਬੇ ਬੂਬਿਆਂ ਨੂੰ ਪਸੰਦ ਨਹੀਂ ਕਰਦਾ, ਕਹਿੰਦੀ ਮੈਂ ਤਾਂ ਹੀ ਨਹੀਂ ਤੁਹਾਨੂੰ ਰੋਟੀ ਤੇ ਬੁਲਾਉਂਦੀ ਸੀ ਵੀ ਇਹਦਾ ਕੀ ਪਤਾ ਨਾਲੇ ਤੁਹਾਡੀਆਂ ਲੱਤਾਂ ਕੁੱਟੇ ਨਾਲੇ ਮੇਰੀਆਂ ਕੁੱਟੇ। ਬਾਬਾ ਕਹਿੰਦਾ ਅੱਛਾ ਐਡਾ ਕੱਬਾ? ਕਹਿੰਦੀ ਹਾਂ ਜੀ ਇਹੋ ਜਿਹੀ ਸੁਭਾਅ ਆ ਉਹਦਾ। ਚਲੋ ਜੀ ਬਾਬੇ ਦੇ ਮੂਹਰੇ ਉਹਨੇ ਖੀਰ ਕੜਾਹ ਪਾਇਆ, ਖੀਰ ਕੜਾਹ ਪਾ ਕੇ ਬਾਬੇ ਨੇ ਹਜੇ ਇੱਕ ਬੁਰਕੀ ਮੂੰਹ 'ਚ ਹੀ ਪਾਈ ਸੀਗੀ, ਉਹਦੀ ਗੇਟ ਖੜਕ ਗਿਆ ਜੀ। ਗੇਟ ਖੜਕਿਆ ਤਾਂ ਜੱਟ ਦੀ ਆਵਾਜ਼ ਆਈ, ਉਹ ਕਹਿੰਦਾ ਕਰਮੇ ਦੀ ਬੇਬੇ ਆਹ ਗੇਟ ਖੋਲੀ। ਲਓ ਜੀ ਉਹਨਾਂ ਨੂੰ ਤਾਂ ਪੈ ਗਈ ਹੱਥਾਂ ਪੈਰਾਂ ਦੀ, ਉਧਰੋਂ ਸਾਧ ਦੇ ਹੱਥ ਪੈਰ ਫੁੱਲ ਗਏ ਵੀ ਲੈ ਵੀ ਹੁਣ ਤਾਂ ਜੱਟ ਭੰਨੂ ਗੋਡੇ। ਚਲੋ ਜੀ ਜੱਟੀ ਨੂੰ ਉਧਰੋਂ ਫਿਕਰ ਪੈ ਗਿਆ ਵੀ ਲੈ ਵੀ ਇਹ ਤਾਂ ਮੈਨੂੰ ਵੀ ਵਿੱਚ ਹੀ ਕੁੱਟੂ। ਸਾਧ ਕਹਿੰਦਾ ਭਾਈ ਤੂੰ ਐਂ ਕਰ ਮੈਨੂੰ ਕਿਸੇ ਪਾਸੇ ਦੀ ਕੱਢ ਦੇ। ਕਹਿੰਦੀ ਬਾਬਾ ਜੀ ਕਿਹੜੇ ਪਾਸੇ ਦੀ ਕੱਢਦਾ, ਇੱਕ ਹੀ ਦਰਵਾਜ਼ਾ ਗਾ, ਉਧਰ ਜੱਟ ਖੜਾ। ਚਲੋ ਜੀ ਜੱਟੀ ਦੇ ਦਿਮਾਗ 'ਚ ਆ ਗਈ ਸਕੀਮ। ਜੱਟੀ ਸਾਧ ਨੂੰ ਕਹਿੰਦੀ, ਕਹਿੰਦੀ ਬਾਬਾ ਜੀ ਤੁਸੀਂ ਆਹ ਲਓ ਕੱਪੜੇ ਮੇਰੇ ਵਾਲੇ, ਇਹਨੂੰ ਪਾ ਲਓ ਤੇ ਚੁੰਨੀ ਲੈ ਕੇ ਨਾ ਆਹ ਚੱਕੀ ਪੀਸੀ ਜਾਓ, ਕੋਲੇ ਧਰਤੀ ਕਣਕ ਦੀ ਬੋਰੀ, ਕਹਿੰਦੀ ਤੁਸੀਂ ਓਨਾ ਚਿਰ ਨਹੀਂ ਉੱਠਣਾ ਜਿੰਨਾ ਚਿਰ ਮੈਂ ਨਹੀਂ ਕਹਿੰਦੀ।
ਚਲੋ ਜੀ, ਭੁੱਖਾ ਸਾਧ ਚੱਕੀ ਪੀਸਣ ਲਾਤਾ ਜੀ। ਉਹਨੇ ਜਾ ਕੇ ਜਦੋਂ ਗੇਟ ਖੋਲ੍ਹਿਆ ਤੇ ਕਹਿੰਦੀ ਜੀ ਤੁਸੀਂ ਆ ਗਏ? ਉਹ ਕਹਿੰਦਾ ਆ ਗਿਆ, ਉੱਥੇ ਛੁੱਟੀ ਸੀ ਕਹਿੰਦਾ ਬੈਂਕ 'ਚ, ਤਾਂ ਕਰਕੇ ਕਹਿੰਦਾ ਹੁਣ ਤਿੰਨ ਚਾਰ ਦਿਨ ਹੋਰ ਛੁੱਟੀਆਂ, ਫੇਰ ਨਹੀਂ ਜਾਇਆ ਜਾਣਾ। ਚੱਲ ਮੰਜੇ ਤੇ ਆ ਕੇ ਬਹਿ ਗਿਆ ਜੀ। ਮੰਜੇ ਤੇ ਆ ਕੇ ਬਹਿ ਕੇ ਪਾਣੀ ਪੂਣੀ ਪੀਤਾ। ਜਦੋਂ ਚੱਕੀ ਕੰਨੀ ਨੂੰ ਦੇਖਿਆ ਤੇ ਜੱਟ ਕਹਿੰਦਾ ਆਹ ਕੌਣ ਆ? ਕਹਿੰਦੀ ਜੀ ਇਹ ਤਾਂ ਲੱਖੇ ਦੀ ਬਹੂ ਹੈ, ਇਹ ਤਾਂ ਆਟਾ ਪੀਸਣ ਵਾਸਤੇ ਬੁਲਾਈ ਸੀ। ਜੱਟ ਕਹਿੰਦਾ ਆਟਾ ਵਧੀਆ ਪੀਸਦੀ ਹੈ। ਚਲੋ ਜੱਟੀ ਕਹਿੰਦੀ ਫਿਰ ਤੁਸੀਂ ਖੇਤ ਖੂਤ ਗੇੜਾ ਮਾਰਿਆ ਹੁਣ। ਉਹ ਕਹਿੰਦਾ ਖੇਤ ਕਿੱਥੋਂ ਮਾਰਿਆ ਮੈਂ ਗੇੜਾ, ਮੈਂ ਚਾਲੀ ਪੰਜਾਹ ਕਿਲੋਮੀਟਰ ਜਾ ਕੇ ਆਇਆ। ਕਹਿੰਦਾ ਹਜੇ ਤਾਂ ਮੈਂ ਆਰਾਮ ਕਰੂੰ। ਜੱਟ ਪੈ ਗਿਆ ਜੀ। ਉਹ ਤੋਂ ਬਾਅਦ ਰੋਟੀ ਮੰਗਾ ਲਈ, ਰੋਟੀ ਖਾਣ ਲੱਗ ਗਿਆ। ਉਧਰੋਂ ਸਾਧ ਦੀਆਂ ਬਾਹਾਂ ਫੁੱਲੀਆਂ ਪਈਆਂ ਜੀ, ਭੁੱਖੇ ਢਿੱਡ ਚੱਕੀ ਫੇਰ ਫੇਰ ਕੇ। ਚਲੋ ਜੀ ਤਿੰਨ ਚਾਰ ਵੱਜ ਗਏ, ਸਾਧ ਨੇ ਤਾਂ ਇੱਕ ਬੋਰੀ ਆਟੇ ਦੀ ਪੀਸਤੀ। ਜੱਟੀ ਜੱਟ ਨੂੰ ਕਹਿੰਦੀ ਕਹਿੰਦੀ ਜੀ ਹੁਣ ਤਾਂ ਤਿੰਨ ਚਾਰ ਵੱਜ ਗਏ, ਹੁਣ ਤਾਂ ਤੁਸੀਂ ਜਾ ਆਉਂਦੇ ਖੇਤ। ਜੱਟ ਕਹਿੰਦਾ ਚੱਲ ਠੀਕ ਆ ਮੈਂ ਜਾਂਦਾ। ਚਲੋ ਜੀ ਜੱਟ ਮਾੜਾ ਜਿਹਾ ਬਾਹਰ ਨਿਕਲਿਆ ਤੇ ਸਾਧ ਤਾਂ ਚੱਕੀ ਤੋਂ ਉੱਠ ਕੇ ਐਂ ਭੱਜਿਆ ਜੀ ਜਿਵੇਂ ਕੁੱਤੇ ਦੀ ਪਦੀੜ ਪੈਂਦੀ ਹੁੰਦੀ ਹੈ। ਚਲੋ ਵੀਹ ਪੱਚੀ ਦਿਨ ਲੰਘ ਗਏ ਜੀ। ਵੀਹ ਪੱਚੀ ਦਿਨ ਲੰਘ ਗਏ ਤਾਂ ਜੱਟ ਦੀ ਰਿਸ਼ਤੇਦਾਰੀ 'ਚ ਹੋ ਗਈ ਮਰਗ। ਜੱਟ ਕਹਿੰਦਾ ਮੈਨੂੰ ਕਹਿੰਦਾ ਜਾਣਾ ਪਊਗਾ ਰਿਸ਼ਤੇਦਾਰੀ 'ਚ। ਉਹ ਕਹਿੰਦੀ ਠੀਕ ਹੈ ਜੀ ਜਾਇਓ ਤੁਸੀਂ। ਤੇ ਜੱਟੀ ਨੂੰ ਇਹ ਹੋ ਗਿਆ ਵੀ ਆਪਾਂ ਤੋਂ ਤਾਂ ਪਾਪ ਹੀ ਹੋ ਗਿਆ ਸੀਗਾ, ਸਾਧ ਨੂੰ ਰੋਟੀ ਦਾ ਕੀ ਖਵਾਉਣੀ ਸੀ, ਆਪਾਂ ਤਾਂ ਉਹਤੋਂ ਚੱਕੀ ਪਸਵਾਈ ਗਏ, ਆਟਾ ਪਸਵਾਈ ਗਏ। ਤੇ ਜੱਟੀ ਆਪਦੇ ਮੁੰਡੇ ਨੂੰ ਕਹਿੰਦੀ ਕਰਮੇ ਤੂੰ ਐਂ ਕਰ, ਤੂੰ ਬਾਬੇ ਨੂੰ ਕਹਿ ਕੇ ਆ ਵੀ ਕੱਲ੍ਹ ਨੂੰ ਸਾਡੇ ਰੋਟੀ ਖਾਣ ਆ ਜੀ। ਚਲੋ ਜੀ ਕਰਮਾ ਬਾਬੇ ਕੋਲੇ ਵਗ ਗਿਆ। ਬਾਬੇ ਨੂੰ ਕਹਿੰਦਾ ਬਾਬਾ, ਬਾਬਾ ਕਰਮੇ ਕੰਨੀ ਮੂੰਹ ਨਾ ਕਰੇ। ਕਹਿੰਦਾ ਬਾਬਾ, ਉਹ ਕਹਿੰਦਾ ਕੀ ਆ? ਕਹਿੰਦਾ ਕੱਲ੍ਹ ਨੂੰ ਨਾ ਸਾਡੇ ਤੂੰ ਰੋਟੀ ਖਾਣ ਆ ਜੀ, ਮੇਰੇ ਭਾਪੇ ਨੇ ਬਾਹਰ ਜਾਣਾ। ਉਹ ਕਹਿੰਦਾ ਸਾਲਿਓ ਕਿਹੜੀ ਰੋਟੀ ਖਵਾਉਣੀ ਆ ਤੁਸੀਂ, ਮੇਰੀਆਂ ਤਾਂ ਹਜੇ ਬਾਹਾਂ ਫੁੱਲੀਆਂ ਪਈਆਂ ਨੇ, ਤੁਹਾਡਾ ਆਟਾ ਮੁੱਕ ਗਿਆ। ਉਹ ਕਹਿੰਦਾ ਤੁਸੀਂ ਆਟਾ ਪਸਵਾਉਣਾ ਹੋਊ।